ਬਿਆਨ ਦੇ ਗਏ, ਅਸੀਂ ਇਕੱਲੇ ਲੜਾਂਗੇ। ਉਹ ਅਸੀਂ ਤਾਂ welcome ਕਰਦੇ ਆ ਤੁਹਾਨੂੰ ਕੇਜਰੀਵਾਲ ਸਾਹਿਬ, ਤੁਸੀਂ ਇਕੱਲੇ ਹੀ ਲੜਿਓ ਤੇ ਇਕੱਲੇ ਹੀ ਰਹਿ ਜਾਓਗੇ। ਖੜਗੇ ਸਾਹਿਬ, ਮੈਂ ਦੱਸਣਾ ਚਾਹੁੰਦਾ, Punjab ਦੇ ਵਿੱਚ 2 ਸਾਲ ਲਗਾਤਾਰ ਤੁਹਾਡੇ ਹਰ ਸਿਪਾਹੀ ਦੇ ਸਾਹਮਣੇ ਬੈਠੇ ਡਟ ਕੇ ਸਾਡੀ ਪਾਰਟੀ ਨੇ Punjab ਦੇ ਹਰ ਪਿੰਡ ਵਿੱਚ, ਹਰ ਕਸਬੇ ਵਿੱਚ, ਹਰ ਸ਼ਹਿਰ 'ਚ ਡਟ ਕੇ ਇਹਨਾਂ ਦਾ ਮੁਕਾਬਲਾ ਕੀਤਾ। ਅਸੈਂਬਲੀ ਵਿੱਚ ਮੇਰੇ ਸਾਥੀਆਂ ਨੇ ਡਟ ਕੇ ਸਰਕਾਰ ਦਾ ਮੁਕਾਬਲਾ ਕੀਤਾ। ਖੜਗੇ ਸਾਹਿਬ, ਇੱਥੇ ਕੇਜਰੀਵਾਲ ਦੀ ਸਰਕਾਰ ਨਹੀਂ, ਇੱਥੇ ਲਾਰੈਂਸ ਬਿਸ਼ਨੋਈ ਦੀ ਸਰਕਾਰ ਚੱਲ ਰਹੀ। ਇੱਥੇ ਖੜਗੇ ਸਾਹਿਬ, ਇੱਥੇ Bhagwant Mann ਦੀ ਨਹੀਂ, ਇੱਥੇ ਜੱਗੂ ਭਗਵਾਨਪੁਰੀਏ ਦੀ ਸਰਕਾਰ ਚੱਲ ਰਹੀ ਹੈ। ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ, ਕਿਸੇ ਦਾ ਮਾਲ ਮਹਿਫੂਜ਼ ਨਹੀਂ। ਕੋਈ ਇਹੋ ਜਿਹਾ ਪੰਜਾਬੀ ਰੋਟੀ ਖਾਂਦਾ ਨਹੀਂ ਰਹਿ ਗਿਆ ਜਿਹਦੇ ਕੋਲ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਨਾ ਆਇਆ। ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ, ਗੁੰਡਾਗਰਦੀ ਟੌਪ ਤੇ ਚਲੀ ਗਈ ਹੈ। ਤੇ ਮੈਂ ਤੁਹਾਨੂੰ ਹੁਣੇ ਦੱਸਣਾ ਚਾਹੁੰਦਾ, ਲੇਟੈਸਟ ਇੱਕ ਮੂਡ ਆਫ the nation ਦਾ ਇੱਕ ਪੋਲ ਅੱਜ ਤੋਂ 3-4 ਦਿਨ ਪਹਿਲੇ ਆਇਆ। ਖੜਗੇ ਸਾਹਿਬ, ਉਸ ਪੋਲ ਦੇ ਮੁਤਾਬਕ, ਮੈਂ ਹਿੰਦੁਸਤਾਨ 'ਚ ਕੀ ਹੋਇਆ ਮੈਂ ਉਹਦਾ ਜ਼ਿਕਰ ਨਹੀਂ ਕਰਦਾ, ਪਰ Punjab ਦਾ ਜ਼ਿਕਰ ਕਰਨਾ ਚਾਹੁੰਦਾ। ਉਸ ਪੋਲ ਦੇ ਵਿੱਚ ਕਾਂਗਰਸ ਨੂੰ 38% ਵੋਟ ਤੇ ਅੱਜ ਉਠਾਇਆ। 23% ਤੇ ਅਸੀਂ ਅਸੈਂਬਲੀ ਵਿੱਚ ਸੀ, 15% ਸਾਡੀ ਵੋਟ ਵੱਧ ਗਈ ਹੈ। ਮੈਂ ਇੱਥੇ ਜੁਝਾਰੂ ਆਪਣੇ ਪੰਜਾਬੀਆਂ ਨੂੰ ਉਹ ਬੇਨਤੀ ਕਰੂੰ, ਤਗੜੇ ਹੋ, ਤੁਸੀਂ ਬੜੇ ਤਗੜੇ ਹੋ, ਤਗੜੇ ਹੋ ਕੇ ਰਹਿਣਾ। ਅਸੀਂ ਇਲੈਕਸ਼ਨਾਂ ਵਿੱਚ ਅਜੇ 4-5% ਹੋਰ ਵੋਟ ਵਧਾਣੀ। ਅਸੀਂ ਪਿਛਲੀ ਵਾਰ ਤੇ ਮੇਰੀ 8 ਜਿੱਤੀਆਂ ਸੀ, ਐਤਕੀ 13 ਦੀ 13 ਪਾਰਲੀਮੈਂਟ ਦੀਆਂ ਸੀਟਾਂ ਜਿੱਤ ਕੇ ਅਸੀਂ ਖੜਗੇ ਸਾਹਿਬ ਤੁਹਾਨੂੰ ਤੇ ਜਿਹੜਾ ਤੁਹਾਡਾ ਬਣਾਇਆ ਇੰਡੀਆ ਬਲਾਕ ਹੈ, ਇਹਦੇ ਵਿੱਚ 13 ਦੀਆਂ 13 ਪਾਰਲੀਮੈਂਟ ਦੀਆਂ ਸੀਟਾਂ ਲਵਾਂਗੇ। 2017 ਦੇ ਵਿੱਚ ਮੈਂ ਪ੍ਰੈਸ ਵਾਲਿਆਂ ਨੂੰ ਕਹਿਣਾ ਚਾਹੁੰਦਾ, ਥੋੜਾ ਜਿਹਾ ਉਹਨੂੰ ਕਲੋਜ਼ਲੀ ਸਟੱਡੀ ਕਰੋ। ਬਹੁਤ ਸਾਰੇ ਸਾਡੇ ਪੜ੍ਹੇ ਲਿਖੇ ਇੱਥੇ ਸਾਥੀ ਬੈਠੇ ਨੇ। 2017 ਜਦੋਂ ਕੈਪਟਨ ਦੀ ਸਰਕਾਰ ਆਈ ਹੈ, ਕਾਂਗਰਸ ਨੂੰ Punjab ਵਿੱਚ 38.60% ਵੋਟਾਂ ਮਿਲੀਆਂ ਸੀ। 38.60, ਸੀਟਾਂ ਆਈਆਂ 77। ਬੀਜੇਪੀ ਤੇ ਅਕਾਲੀ ਉਦੋਂ ਵੀ ਇਕੱਠੇ ਸੀ, ਇਹਨਾਂ ਨੂੰ ਰਲ ਕੇ ਪਈਆਂ ਸੀ 30.6%। 15 ਸੀਟਾਂ ਅਕਾਲੀਆਂ ਦੀਆਂ ਤੇ 3 ਭਾਜਪਾਈਆਂ ਦੀਆਂ ਆਈਆਂ ਸੀ। ਆਪ ਨੂੰ ਪਈ ਸੀ 24%, ਹੁਣ ਵਿਖਾਈਏ 27%, ਇਹਨਾਂ ਨੂੰ 20 ਸੀਟਾਂ ਆਈਆਂ ਸੀ। ਸੋ 17 ਦੇ ਇਹ ਜਿਹੜੀ ਨਵੀਂ ਪੋਲ ਹੈ, ਇਹ ਤਕਰੀਬਨ 2017 ਦੀ ਅਸੈਂਬਲੀ ਦੇ ਕੋਲ ਦੀ ਪੋਲ, ਜਿਹਨੂੰ ਕਲੋਜ਼ਲੀ ਸਟੱਡੀ ਕਰੋ, ਸਾਨੂੰ ਘੱਟ ਤੋਂ ਘੱਟ 12 ਤੋਂ 13 ਪਾਰਲੀਮੈਂਟ ਦੀਆਂ ਸੀਟਾਂ ਆਉਣੀਆਂ ਚਾਹੀਦੀਆਂ। ਅੱਜ ਪਹਿਲੇ ਦਿਨ ਖੜਗੇ ਸਾਹਿਬ ਟਿਕਾ ਕੇ ਤੇ ਸੂਰਜ ਚੜ੍ਹਿਆ, ਤੁਸੀਂ ਆਏ ਤੇ ਸੂਰਜ ਚੜ੍ਹਿਆ। ਇਸ ਗੱਲ ਤੋਂ ਨਹੀਂ ਚੜ੍ਹਿਆ ਕਿ Punjab ਦਾ ਵਰਕਰ ਤੇ Punjab ਦਾ ਯੂਨਿਟ ਇਹ ਚਾਹੁੰਦਾ ਸੀ ਕਿ ਅਸੀਂ ਇਕੱਲਿਆਂ ਇਲੈਕਸ਼ਨ ਲੜਾਣੀ ਹੈ ਕਦੇ ਇਹਨਾਂ ਨਾਲ ਆ, ਸਾਨੂੰ ਸਾਡੇ ਗਿੱਟਿਆਂ ਨੂੰ ਰੱਸਾ ਨਾ ਕਿਤੇ ਬੰਨ੍ਹ ਦਿਓ। ਤੁਸੀਂ ਸਾਨੂੰ ਆਜ਼ਾਦ ਕਰ ਦਿੱਤਾ ਸੀ, ਤੁਹਾਡੇ ਮਸ਼ਕੂਰ ਆ। ਰਿਜ਼ਲਟ ਕੱਢ ਕੇ ਅਸੀਂ ਤੁਹਾਨੂੰ ਦਵਾਂਗੇ, ਅਸੀਂ ਤੁਹਾਡੇ ਮਸ਼ਕੂਰ ਆ। ਦੂਜੀ ਗੱਲ, ਪੰਜਾਬੀ ਮੇਰਾ ਵੀਰੋ, ਗੱਲ ਚੰਗੀ ਤਰ੍ਹਾਂ ਸੁਣ ਲਓ। ਜੇ ਮੋਦੀ ਰਹੇਗਾ, ਇਹ ਅਖੀਰਲੀ ਇਲੈਕਸ਼ਨ ਹੀ ਸਮਝਿਓ ਆਪਣੇ। ਨਾ ਕਨਸਟੀਟਿਊਸ਼ਨ ਡਾਕਟਰ ਅੰਬੇਦਕਰ ਸਾਹਿਬ ਦੀ ਰਹਿਣੀ ਹੈ, ਨਾ ਇਲੈਕਸ਼ਨ ਹੀ ਇੱਥੇ ਹੋਣੀ।